ਲੇਕਿਨ ਇਸ ਵਾਰੀ ਤਾਂ ਮੈਨੂੰ ਲੱਗਦਾ ਲੀਡਰਾਂ ਨੇ ਸਿਰੇ ਲਾਤੀ ਵੀ ਸ਼ਾਇਦ ਕੋਈ ਸੋਚ ਜਿਹੜੀ ਰੱਖੀ ਹੋਈ ਨਹੀਂ। ਅਪਰਚੁਨਿਸਟ ਬੇਸਿਕਲੀ ਹੈਗਾ, ਅਪਰਚੁਨਿਜ਼ਮ ਲੱਗਦਾ ਵੀ ਸਾਨੂੰ ਟਿਕਟ ਮਿਲਣੀ ਚਾਹੀਦੀ ਆ, ਭਾਵੇਂ ਕਿਤੇ ਉਹ ਮਿਲ ਜੇ, ਕਿਸੇ ਪਾਰਟੀ ਦੀ ਮਿਲ ਜਾਵੇ, ਕਿਸੇ ਰੀਜਨ ਦੀ ਮਿਲ ਜਾਵੇ। ਸੋ ਇਹ ਇਹਨਾਂ ਦੀ ਇੰਨੀ ਕੁ ਸੋਚ ਜਿਹੜੀ ਉਹ ਹੈ। ਵੀ ਨੂੰ ਪੁੱਛ ਕੇ ਦੇਖਿਓ ਵੀ ਭਾਈ ਤੁਹਾਡੀ ਕੋਈ ਆਈਡੀਆਲੋਜੀ ਹੈਗੀ ਆ ਜਿੱਥੇ ਇਹ ਜਾ ਕੇ ਹੁਣ ਤਾਂ ਬੇਸਿਕਲੀ ਹਾਲਾਤ ਇਹ ਪੈਦਾ ਹੋ ਗਏ ਆ ਵੀ ਇਹਨਾਂ ਨੇ ਬੇਸਿਕਲੀ ਦੇਖੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਵੱਲੋਂ ਜੋੜ ਤੋੜ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਅੱਜ ਜਲੰਧਰ ਤੋਂ ਕਾਂਗਰਸ ਨੂੰ ਦੋ ਵੱਡੇ ਝਟਕੇ ਲੱਗੇ ਨੇ। ਤਜਿੰਦਰਪਾਲ ਸਿੰਘ ਬਿੱਟੂ ਅਤੇ ਕਰਮਜੀਤ ਕੌਰ ਚੌਧਰੀ ਦੋਨੋਂ ਹੀ ਕਾਂਗਰਸ ਪਾਰਟੀ ਛੱਡ ਬੀਜੇਪੀ 'ਚ ਸ਼ਾਮਿਲ ਹੋ ਗਏ ਨੇ। ਸਾਡੇ ਨਾਲ ਇਸ ਸਮੇਂ ਜਲੰਧਰ ਕੈਂਟ ਤੋਂ ਵਿਧਾਇਕ Pargat Singh ਹੋਣੀ ਮੌਜੂਦ ਨੇ। ਸਰ, ਅੱਜ ਤਜਿੰਦਰਪਾਲ ਸਿੰਘ ਬਿੱਟੂ ਅਤੇ ਕਰਮਜੀਤ ਕੌਰ ਚੌਧਰੀ ਜਿਹੜੇ ਕਾਂਗਰਸ 'ਚ ਸ਼ਾਮਿਲ ਹੋ ਗਏ ਨੇ, ਪਿਛਲੇ ਦਿਨੀ ਜਿਹੜੇ ਰਾਜਕੁਮਾਰ ਚੱਬੇਵਾਲ ਸੀਗੇ ਕਾਂਗਰਸ ਵਿਧਾਇਕ, ਉਹ ਵੀ ਆਮ ਆਦਮੀ ਪਾਰਟੀ ਸ਼ਾਮਿਲ ਹੋ ਗਏ ਸੀਗੇ, ਕੀ ਕਹਿਣਾ ਚਾਹੋਗੇ?
ਦੇਖੋ, ਵੈਸੇ ਤਾਂ ਸੀਜ਼ਨ ਹੈਗਾ, ਲੇਕਿਨ ਇਸ ਵਾਰੀ ਤਾਂ ਮੈਨੂੰ ਲੱਗਦਾ ਲੀਡਰਾਂ ਨੇ ਸਿਰੇ ਲਾਤੀ ਵੀ ਸ਼ਾਇਦ ਕੋਈ ਸੋਚ ਜਿਹੜੀ ਰੱਖੀ ਹੋਈ ਨਹੀਂ। ਅਪਰਚੁਨਿਸਟ ਬੇਸਿਕਲੀ ਹੈਗਾ, ਅਪਰਚੁਨਿਜ਼ਮ। ਸੋ ਮੈਨੂੰ ਲੱਗਦਾ ਐਕਚੁਅਲੀ ਇਹਦੇ 'ਚ ਚਾਹੀਦਾ ਤੇ ਇਹ ਸੀਗਾ, ਜੇ ਤਾਂ ਬੰਦੇ 'ਚ ਗਟਸ ਹੋਣ ਫਿਰ ਤਾਂ ਵਿਕਰਮ ਨੂੰ ਖੁਦ ਅਸਤੀਫਾ ਦੇ ਕੇ ਤੇ ਬੀਜੇਪੀ ਵੱਲੋਂ ਖੁੱਲ੍ਹ ਕੇ ਚੋਣ ਲੜਨੀ ਚਾਹੀਦੀ ਆ, ਉਹਨਾਂ ਦਾ ਚੋਣ ਪ੍ਰਚਾਰ ਕਰਨਾ ਚਾਹੀਦਾ।
ਕਾਰਨ ਕੀ ਰਹੇ ਕਿ ਕਰਮਜੀਤ ਕੌਰ ਚੌਧਰੀ ਜਿਹੜੇ ਬੀਜੇਪੀ 'ਚ ਸ਼ਾਮਿਲ ਹੋ ਗਏ, ਵਿਕਰਮ ਚੌਧਰੀ ਜਿਹੜੇ ਹਜੇ ਕੁਝ ਸਟੇਟਮੈਂਟ ਨਹੀਂ ਦੇ ਰਹੇ ਨੇ ਫਿਲਹਾਲ ਉਹ ਤੇ, ਲੇਕਿਨ ਉਹ ਕਾਂਗਰਸ ਪਾਰਟੀ 'ਚ ਵਿਧਾਇਕ ਨੇ?
ਨਹੀਂ, ਦੇਖੋ, ਬੇਸਿਕਲੀ ਟੈਕਨੀਕਲ ਇਹਦਾ ਆਸਪੈਕਟ ਇਹ ਹੈਗਾ ਕਿ ਜੇ ਉਹ ਆਪ ਅਸਤੀਫਾ ਨਹੀਂ ਦਿੰਦੇ ਤਾਂ ਫਿਰ ਜੇ ਪਾਰਟੀ ਉਹਨਾਂ ਨੂੰ ਕੱਢਦੀ ਆ ਤਾਂ ਉਹ ਇੰਡੀਪੈਂਡੈਂਟ ਹੋ ਜਾਂਦੇ ਆ ਤੇ ਵਿਧਾਇਕ ਰਹਿੰਦੇ ਆ। ਪਰ ਇਹ ਮੈਨੂੰ ਲੱਗਦਾ ਕੋਈ ਬਹੁਤੀ ਚੰਗੇ ਜਿਹੜੀ ਹੈਗੀ ਆ ਮਰਦਾਂ ਵਾਲੀ ਗੱਲ ਨਹੀਂ ਹੈ। ਜੇ ਇੰਨੇ ਗਟਸ ਹੈਗੇ ਆ ਤਾਂ ਫਿਰ ਮੈਨੂੰ ਲੱਗਦਾ ਆਪ ਅਸਤੀਫਾ ਦੇ ਕੇ ਬੀਜੇਪੀ ਦੀ ਟਿਕਟ ਤੋਂ ਲੜਨ ਤੇ ਬੀਜੇਪੀ ਲਈ ਪ੍ਰਚਾਰ ਕਰਨ, ਕਿਉਂਕਿ ਜਿਸ ਰਿੰਕੂ ਕਰਕੇ ਇਹ ਪਿਛਲੀ ਵਾਰੀ ਇਲੈਕਸ਼ਨਾਂ ਦੇ ਵਿੱਚ ਰਿੰਕੂ ਛੱਡ ਕੇ ਗਿਆ ਸੀ ਤੇ ਅੱਜ ਇਹ ਹੁਣ ਇਕੱਠੇ ਪ੍ਰਚਾਰ ਕਰਨਗੇ, ਮੈਨੂੰ ਤਾਂ ਇਹ ਨਹੀਂ ਸਮਝ ਆਈ ਵੀ ਇਹ ਕਿੱਥੇ ਖੜੇ ਹੈਗੇ ਆ। ਜਦ ਕਿ ਬੀਜੇਪੀ ਓਪਨਲੀ ਇਹਨਾਂ ਦੇ ਜਿਹੜੇ ਐਮਪੀਜ਼ ਹੈਗੇ ਆ ਓਪਨਲੀ ਕਹਿੰਦੇ ਵੀ ਅਸੀਂ ਸੰਵਿਧਾਨ ਜਿਹੜਾ ਉਹ ਬਦਲਣਾ ਹੈਗਾ ਜੇ ਸਾਡੀਆਂ 350 ਜਾਂ 400 ਆ ਜਾਂਦੀਆਂ। ਫਿਰ ਮੈਨੂੰ ਨਹੀਂ ਲੱਗਦਾ ਇਹ ਬਾਬਾ ਸਾਹਿਬ ਨੂੰ ਸਮਰਪਿਤ ਲੋਕ ਜਿਹੜੇ ਆ ਫਿਰ ਇਹ ਕਿੱਥੇ ਖੜੇ ਆ।
ਜਿਵੇਂ ਤੁਸੀਂ ਕਿਹਾ ਕਿ ਪਿਛਲੀ ਵਾਰ ਜਿਹੜਾ ਰਿੰਕੂ ਦੇ ਅਗੇਂਸਟ ਇਹਨਾਂ ਨੇ ਕੰਪੇਨ ਕੀਤਾ, ਚੁਣਾਵ ਲੜੇ ਆ, ਹੁਣ ਤੁਸੀਂ ਕਹਿ ਰਹੇ ਇਕੱਠੇ ਹੋ ਕੇ ਲੜੋਗੇ। ਕਿਤੇ ਨਾ ਕਿਤੇ ਨਜ਼ਰ ਆ ਰਿਹਾ ਕਿ ਪੰਜਾਬ ਦੇ ਵੀ ਰਾਜਨੀਤਿਕ ਜਿਹੜਾ ਪਾਰਾ ਹੈ ਉਹ ਡਿੱਗਦਾ ਨਜ਼ਰ ਆ ਰਿਹਾ ਹੈ, ਕਿਉਂਕਿ
ਨਿਗਾਰ ਆ ਰਿਹਾ, ਅਸਲੀ ਗੱਲ ਆ, ਰਾਜਨੀਤੀ ਦੇ ਵਿੱਚ ਬਹੁਤ ਨਿਗਾਰ ਆ ਰਿਹਾ। ਸੋ ਮੈਨੂੰ ਲੱਗਦਾ ਕਿ ਜਿਹੜੇ ਲੋਕ ਹੈ ਉਹ ਇਹਨਾਂ ਲੀਡਰਾਂ ਦੇ ਨਾਲ ਹੈ ਨਹੀਂ ਗੇ, ਸਿਰਫ ਤੇ ਸਿਰਫ ਇਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਟਿਕਟ ਮਿਲਣੀ ਚਾਹੀਦੀ ਆ, ਭਾਵੇਂ ਕਿਤੇ ਉਹ ਮਿਲ ਜੇ, ਕਿਸੇ ਪਾਰਟੀ ਦੀ ਮਿਲ ਜਾਵੇ, ਕਿਸੇ ਰੀਜਨ ਦੀ ਮਿਲ ਜਾਵੇ।
ਸੋ ਇਹ ਇਹਨਾਂ ਦੀ ਇੰਨੀ ਕੁ ਸੋਚ ਜਿਹੜੀ ਉਹ ਹੈਗੀ ਆ।
ਬੀਜੇਪੀ ਵੱਲੋਂ ਤਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਟਿਕਟ ਮਿਲ ਗਈ ਹੈ, ਲੇਕਿਨ ਹੁਣ ਤੇਜਿੰਦਰਪਾਲ ਸਿੰਘ ਬਿੱਟੂ ਅਤੇ ਕਰਮਜੀਤ ਕੌਰ ਚੌਧਰੀ ਜਿਹੜੇ ਸ਼ਾਮਿਲ ਹੋਏ ਨੇ, ਉਹਨਾਂ ਨੂੰ ਕੀ ਬੈਨੀਫਿਟ ਹੋਏਗਾ ਇਹਨਾਂ ਦਾ?
ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਉਹਦੇ ਬਾਰੇ ਮੈਂ ਤਾਂ ਕੀ।
ਤੁਸੀਂ ਟਿਕਟ ਦੀ ਗੱਲ ਕਰ ਰਹੇ ਹੋ ਨਾ?
ਨਹੀਂ, ਮੇਰੇ ਕਹਿਣ ਦਾ ਮਤਲਬ ਜਦੋਂ ਬੇਸਿਕਲੀ ਇਹ ਤਾਂ ਚੁਣਾਵੀ ਜਿਹੜਾ ਆ ਉਹ ਦੌਰ ਹੈਗਾ ਔਰ ਉਹਦੇ ਵਿੱਚ ਮੈਨੂੰ ਨਹੀਂ ਸਮਝ ਆਈ ਵੀ ਅਲਟੀਮੇਟਲੀ ਇਹ ਉਹਦੇ ਚੋਂ ਕੀ ਗੇਨ ਕਰਨਗੇ। ਇਹਦਾ ਮਤਲਬ ਸਿਰਫ ਤੇ ਸਿਰਫ ਜੇ ਟਿਕਟ ਨਹੀਂ ਮਿਲੀ ਤਾਂ ਫਿਰ ਅਸੀਂ ਇਸ ਪਾਰਟੀ ਦੀ ਆਈਡੀਆਲੋਜੀ ਨਾਲ ਨਹੀਂ ਹੈਗੇ।
ਮੀਡੀਆ ਰਿਪੋਰਟਸ ਦੇ ਮੁਤਾਬਿਕ ਵਿਕਰਮ ਚੌਧਰੀ ਨੇ ਪਿੱਛੇ ਸਟੇਟਮੈਂਟ ਦਿੱਤੀ ਸੀਗੀ ਕਿ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਸੀਟ ਤੋਂ ਲਿਆਉਣ ਵਾਲੇ Pargat Singh ਨੇ। ਉਹ ਕਹਿੰਦੇ ਕਿ ਹੁਣ ਆਉਣ ਵਾਲੇ ਚੋਣਾਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਕਿਹਦੇ ਹਲਕੇ ਤੋਂ ਕਿੰਨੀਆਂ ਕੁ ਵੋਟਾਂ ਪਈਆਂ।
ਯਾਰ ਇਹ ਦੇਖੋ, ਇਹ ਕਹਿਣ ਦੀਆਂ ਗੱਲਾਂ ਹੈਗੀਆਂ, ਇਹਦਾ ਤਾਂ ਫਰਜ਼ ਤਾਂ ਇਹ ਬਣਦਾ ਹੈਗਾ ਵੀ ਰਿਜ਼ਾਈਨ ਦੇ ਦੇ ਤੇ ਫੇਰ ਲੜ, ਤਾਂ ਫੇਰ ਗੱਲ ਸਮਝ ਆਉਂਦੀ। ਦੂਸਰੀ ਗੱਲ ਹੈ, ਮੇਰੀ ਆਪਣੀ ਇਨਪੁਟ ਹੈ ਜਾਂ ਪਾਰਟੀ ਦੀ ਆਪਣੀ ਇਨਪੁਟ ਹੈ, ਕਿਉਂਕਿ ਅੱਜ ਲੜਾਈ ਦੇਸ਼ ਦੀ ਆ, ਅੱਜ ਲੜਾਈ ਕਿਸੇ ਇੰਡੀਵਿਜੂਅਲ ਦੀ ਨਹੀਂ ਹੈ।
ਰਿਜ਼ਾਈਨ ਦੇਣਗੇ?
ਮੈਂ ਹਮੇਸ਼ਾ ਇੱਕੋ ਗੱਲ ਕਹੀ ਆ ਕਿ ਜਿਹੜਾ ਵੀ ਵਿਨੇਬਲ ਹੈਗਾ ਉਹਨੂੰ ਤੁਸੀਂ ਲੜਾਓ, ਭਾਵੇਂ ਜਿਹੜਾ ਵੀ ਮਰਜ਼ੀ ਹੋਵੇ। ਮੇਰੀ ਕੋਈ ਚੌਧਰੀ ਪਰਿਵਾਰ ਨਾਲ ਪਰਸਨਲ ਕੁਛ ਰੰਜਿਸ਼ ਨਹੀਂ ਹੈਗੀ, ਅਦਰਵਾਈਜ਼ ਵੀ ਮੈਂ ਰੰਜਿਸ਼ ਕਿਸੇ ਇਦਾਂ ਦੀ ਰੱਖਦਾ ਨਹੀਂ ਹੈ।
ਪਰ ਪਿਛਲੇ ਦਿਨਾਂ 'ਚ ਦੇਖਿਆ ਗਿਆ ਕਿ ਵਿਕਰਮ ਚੌਧਰੀ ਲਗਾਤਾਰ ਜਿਹੜੇ ਸਾਬਕਾ ਸੀਐਮ ਚੰਨੀ ਸੀ ਉਹਨਾਂ ਦੇ ਖਿਲਾਫ ਜਿਹੜੇ ਸਟੇਟਮੈਂਟ ਦਿੰਦੇ ਨਜ਼ਰ ਆਏ। ਉਹ ਖੁਦ ਕਹਿ ਰਹੇ ਸੀਗੇ ਕਿ ਪਿਛਲੇ 22 ਦੇ ਵਿੱਚ ਜਦੋਂ ਚੋਣਾਂ ਹੋਈਆਂ ਸੀਗੀਆਂ, ਉਹ 'ਚ ਦੋ ਸੀਟਾਂ ਤੋਂ ਖੜੇ ਹੋਏ ਸੀ, ਦੋਨੋਂ ਹੀ ਸੀਟਾਂ ਹਾਰ ਗਏ, ਤੇ ਕਹਿੰਦੇ ਫਿਰ ਵੀ ਉਹਨਾਂ ਨੂੰ ਚੀਜ਼ ਰਾਸ ਨਹੀਂ ਆਈ, ਫਿਰ ਜਲੰਧਰ ਲੜਨ ਆ ਗਏ।
ਇਹ ਦੇਖੋ, ਉਹਦੀ ਲੌਜਿਕ ਹੈਗਾ, ਠੀਕ ਹੈ ਨਾ, ਪਰ ਮੇਰੇ ਕਹਿਣ ਦਾ ਮਤਲਬ ਉਹਦੇ ਵਿੱਚ ਕੋਈ, ਕਿਉਂਕਿ ਅੱਜ ਕੁਛ ਸਮਾਂ ਆ, ਕੱਲ੍ਹ ਕੁਛ ਸਮਾਂ ਹੈਗਾ। ਕਈ ਵਾਰੀ ਜਿਸ ਸੂਰਜ ਦਾ ਇੰਤਜ਼ਾਰ ਹੁੰਦਾ ਤੇ ਕਈ ਵਾਰੀ ਉਸ ਹੀ ਸੂਰਜ ਦੀ ਗਰਮੀ ਜਿਹੜੀ ਚੁੱਭਣ ਲੱਗ ਪੈਂਦੀ ਆ। ਸੋ ਇਸ ਕਰਕੇ ਅੱਜ ਦਾ ਜੋ ਸਮਾਂ ਹੈਗਾ ਉਹਦੇ ਵਿੱਚ ਕੀ ਬੈਸਟ ਪੋਸੀਬਲ ਹੈਗਾ ਤਾਂ ਕਿ ਅਸੀਂ ਜਿਹੜਾ ਆ ਦੇਸ਼ ਦੀ ਜਿਹੜੀ ਬਦਲਦੀ ਰਾਜਨੀਤੀ ਆ ਜਾਂ ਬੀਜੇਪੀ ਜੋ ਕਰਨ ਜਾ ਰਹੀ ਆ, ਜੋ ਪੋਲਰਾਈਜੇਸ਼ਨ ਕਰ ਰਹੀ ਆ, ਉਹਨੂੰ ਲੜਨ ਲਈ ਸਾਨੂੰ ਬੇਸਿਕਲੀ ਵੱਧ ਐਮਪੀਜ਼ ਦੀ ਜ਼ਰੂਰਤ ਹੈਗੀ ਆ। ਮੈਨੂੰ ਲੱਗਦਾ ਨਿੱਜੀ ਮਫਾਦ ਨੂੰ ਛੱਡ ਕੇ ਸਾਨੂੰ ਇੱਕ ਨੈਸ਼ਨਲ ਲੈਵਲ ਤੇ ਸਾਨੂੰ ਇੱਕ ਸਿਸਟਮ ਨੂੰ ਖੜਾ ਕਰਨ ਦੀ ਜ਼ਰੂਰਤ ਹੈ ਤਾਂ ਕਿ ਇਸ ਦੇਸ਼ ਦੀ ਰਾਜਨੀਤੀ ਦੇ ਵਿੱਚ ਹੋਰ ਫਰਦਰ ਨਿਗਾਰ ਨਾ ਆਵੇ।
ਪਰ ਕਾਰਨ ਕੀ ਰਹਿਣਗੇ? ਕਿਉਂਕਿ ਤਮਾਮ ਲੀਡਰ ਨੇ ਜਦ ਗੱਲ ਕੀਤੀ ਜਾਵੇ ਕੈਪਟਨ ਅਮਰਿੰਦਰ ਸਿੰਘ ਦੀ, ਜਦੋਂ ਦੇ ਉਹ ਬੀਜੇਪੀ 'ਚ ਗਏ ਨੇ ਉਸ ਦੇ ਬਾਅਦ ਲਗਾਤਾਰ ਲਾਈਨ ਹੀ ਲੱਗ ਗਈ ਹੈ। ਸੁਨੀਲ ਜਾਖੜ ਹੋਣੀ ਚਲੇ ਗਏ ਨੇ, ਉਸ ਦੇ ਬਾਅਦ ਵੱਡੇ ਤੋਂ ਵੱਡੇ ਜਿਹੜਾ ਨੇਤਾ ਉਹ ਜਾ ਰਿਹਾ, ਛੋਟੇ ਦਾ ਨੇਤਾ ਉਹ ਵੀ ਜਾ ਰਿਹਾ, ਉਹਦੇ ਵਿੱਚ ਰਿੰਕੂ ਵੀ ਉਹਨਾਂ ਦੇ ਮਗਰ ਚਲੇ ਗਏ, ਕਰਮਜੀਤ ਕੌਰ ਚੌਧਰੀ ਵੀ ਹੋ ਗਏ, ਤੇਜਿੰਦਰਪਾਲ ਸਿੰਘ ਬਿੱਟੂ ਵੀ ਹੋ ਗਏ। ਤੇ ਕਾਰਨ ਕੀ ਲੱਗਦੇ ਨੇ? ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੇ ਬ੍ਰਦਰ ਵੀ ਜਿਹੜੇ ਬੀਜੇਪੀ 'ਚ ਨੇ।
ਇਹ ਤਾਂ ਅਸਲੀ ਗੱਲ ਹੈ, ਬੀਜੇਪੀ ਦਾ ਕਾਂਗਰਸੀਕਰਨ ਹੈ ਇਹ। ਆਰਐਸਐਸ ਨੂੰ ਇਹ ਗੱਲਾਂ ਪੁੱਛ ਕੇ ਦੇਖਿਓ ਜਾਂ ਬੀਜੇਪੀ ਨੂੰ ਪੁੱਛ ਕੇ ਦੇਖਿਓ ਵੀ ਭਾਈ ਤੁਹਾਡੀ ਕੋਈ ਆਈਡੀਆਲੋਜੀ ਹੈਗੀ ਆ ਜਿੱਥੇ ਇਹ ਜਾ ਕੇ। ਹੁਣ ਤਾਂ ਬੇਸਿਕਲੀ ਹਾਲਾਤ ਇਹ ਪੈਦਾ ਹੋ ਗਏ ਆ ਵੀ ਇਹਨਾਂ ਨੇ ਬੇਸਿਕਲੀ ਦੇਖੋ, ਮੋਦੀ ਨੇ ਆਰਐਸਐਸ ਦੀ ਜਾਂ ਬੀਜੇਪੀ ਦੀ ਵਿਚਾਰਧਾਰਾ ਮਾਰ ਦਿੱਤੀ ਆ।
ਪਿਛਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ 25 ਇਹੋ ਜਿਹੇ ਜਿਨ੍ਹਾਂ ਨੇ ਫਰਾਡ ਕਹਿੰਦੇ ਸੀ ਇਹ ਇਹਨਾਂ ਦੇ ਸਮੇਂ ਕੀਤਾ ਹੋਇਆ, ਉਹਨਾਂ ਦੇ ਈਡੀ ਜਾਂ ਸੀਬੀਆਈ ਦੇ ਕੇਸ ਚੱਲ ਰਹੇ, ਬੀਜੇਪੀ ਨੇ ਉਹ ਵੀ ਜੁਆਇਨ ਕਰਾ ਲਏ। ਇਹਦਾ ਮਤਲਬ ਇਹ ਹੋਇਆ ਕਿ ਉਹਨਾਂ ਕੋਲ ਵਾਸ਼ਿੰਗ ਮਸ਼ੀਨ ਹੈਗੀ ਆ ਵੀ ਜਿਹੜੀ ਉਸ ਗੱਲ ਨੂੰ ਸਾਫ਼ ਕਰਦੀ ਆ।
ਮਤਲਬ ਜਿਹੜੇ ਕਾਂਗਰਸ ਤੋਂ ਵੀ ਲੀਡਰ ਗਏ, ਉਹਨਾਂ ਤੇ ਵੀ ਕੋਈ ਨਾ ਕੋਈ ਦਾਗ ਸੀਗੇ।
ਨਹੀਂ, ਇਸ ਦਾਗ ਦੀ ਗੱਲ ਨਹੀਂ ਹੈ, ਗੱਲ ਇਹ ਹੈ ਕਿ ਉਹਨਾਂ ਨੇ ਹੀ ਕੇਸ ਕੀਤੇ ਸੀਗੇ। ਵੀ ਜੇ ਕੇਸ ਕੀਤੇ ਸੀ ਤਾਂ ਫਿਰ ਉੱਥੇ ਜਾ ਕੇ ਉਹ ਸਾਫ਼ ਸੁਥਰੇ ਹੋ ਗਏ। ਮੈਂ ਤਾਂ ਕਹਿੰਦਾ ਕੋਈ ਫੇਸ ਕਰਨਾ ਚਾਹੀਦਾ, ਇਹਦੇ 'ਚ ਕੀ ਗੱਲ ਹੈਗੀ ਹੈ। ਲੇਕਿਨ ਬੀਜੇਪੀ ਦਾ ਅਸਲੀ ਗੱਲ ਹੈ ਕਿ ਕਾਂਗਰਸੀਕਰਨ ਜਾਂ ਬੀਜੇਪੀ ਦੀ ਜੋ ਵਿਚਾਰਧਾਰਾ ਸੀ, ਜੋ ਆਰਐਸਐਸ ਦੀ ਵਿਚਾਰਧਾਰਾ ਹੈਗੀ ਆ, ਮੈਨੂੰ ਲੱਗਦਾ ਉਹਦਾ ਵੀ ਕਾਂਗਰਸੀਕਰਨ ਇਹ ਜਿਹੜਾ ਨਰਿੰਦਰ ਮੋਦੀ ਜੀ ਉਹਨਾਂ ਨੇ ਕਰ ਦਿੱਤਾ।
ਪਰ ਰਾਜਕੁਮਾਰ ਚੱਬੇਵਾਲ ਦਾ ਆਮ ਆਦਮੀ ਪਾਰਟੀ ਜਾਣ ਦਾ ਕੀ ਕਾਰਨ ਸੀਗਾ? ਕਿਉਂਕਿ ਉਹ ਤਾਂ ਪੰਡ ਲੈ ਕੇ ਘੁੰਮੇ ਸੀਗੇ ਕਿ ਕਹਿੰਦੇ ਕਾਫੀ ਕਰਜ਼ ਹੋ ਗਿਆ ਪੰਜਾਬ ਤੇ, ਪੰਡ ਜਿਹੜੀ ਭਾਰੀ ਹੋ ਗਈ ਕਿ ਉਹਨਾਂ ਦੇ ਜਾਣਾ ਹਲਕੀ ਹੋ ਗਈ।
ਯਾਰ ਇਹਨਾਂ ਨੂੰ ਪੁੱਛੋ ਵੀ ਭਾਈ ਜਿਹੜੀ ਤੂੰ ਪੰਡ ਲੈ ਕੇ ਘੁੰਮਦਾ ਸੀਗਾ, ਫਿਰ ਤੂੰ ਆਮ ਆਦਮੀ ਪਾਰਟੀ 'ਚ, ਅਸਲੀ ਗੱਲ ਹੈ ਬਾਅਦ ਵਿੱਚ ਪਤਾ ਲੱਗਾ ਵੀ ਹਾਂ ਵੀ ਕੋਈ ਕੇਸ ਹੈਗਾ ਵਿਜੀਲੈਂਸ ਦਾ, ਤੇ ਵਿਜੀਲੈਂਸ ਨੇ ਜੋ ਇਹ ਉੱਥੇ ਦਿੱਲੀ ਜਾ ਕੇ ਰੌਲਾ ਪਾਉਂਦੀ ਆਮ ਆਦਮੀ ਪਾਰਟੀ, ਪੰਜਾਬ ਦੇ ਵਿੱਚ ਵੀ ਇਹ ਆਮ ਆਦਮੀ ਪਾਰਟੀ ਤੇ ਇਹ ਕੰਮ ਕਰਦੀ ਹੈ ਨਾ ਜਿਹੜੀ ਉੱਥੇ ਬੀਜੇਪੀ ਕਰਦੀ ਹੈ।
ਪਰ ਜੇ ਗੱਲ ਕੀਤੀ ਜਾਵੇ ਹੁਣ ਜਿਹੜੇ ਲੀਡਰ ਨੇ ਉਹ ਸਾਰੇ ਹੀ ਜਾ ਰਹੇ ਨੇ ਬੀਜੇਪੀ ਜਾਂ ਆਮ ਆਦਮੀ ਪਾਰਟੀ ਦੇ ਵਿੱਚ, ਤੇ ਇਸ ਸਮੇਂ ਜਿਹੜੇ ਚਰਨਜੀਤ ਸਿੰਘ ਚੰਨੀ ਨੇ ਉਹ ਚੋਣਾਂ ਲੜਨਗੇ ਇੱਥੋਂ ਦੀ, ਤੇ ਕਿਵੇਂ ਸਹਿਯੋਗ ਮਿਲੇਗਾ ਉਹਨਾਂ ਨੂੰ ਲੀਡਰਾਂ ਦਾ, ਵਰਕਰਾਂ ਦਾ? ਕਿਉਂਕਿ ਵੋਟਾਂ ਦੇ ਤੇ ਸਿਰ ਤੇ ਜਿੱਤਣੀ ਹੁੰਦੀ ਹੈ ਸੀਟ।
ਐਕਚੁਅਲੀ ਅੱਜ ਕੱਲ੍ਹ ਨਾ ਲੋਕੀ ਬਹੁਤ ਸਿਆਣੇ ਹੋ ਗਏ ਆ। ਜਿਹੜੇ ਲੀਡਰ ਇਹ ਜਾ ਰਹੇ ਆ ਨਾ, ਇਹਨਾਂ ਨਾਲ ਤੁਸੀਂ ਕਦੀ ਇਹ ਵੀ ਦੇਖਿਆ ਵੀ ਕੋਈ 2-4 ਹਜ਼ਾਰ 10,000 ਕਿਸੇ ਨੇ ਰੈਲੀ ਕਰਕੇ ਜੁਆਇਨ ਕੀਤਾ ਹੋਵੇ? ਇਹ ਤਾਂ ਇਕੱਲੇ ਹੀ ਜਾਂਦੇ ਆ ਏਸੀ ਕਮਰੇ ਦੇ ਵਿੱਚ, ਉੱਥੇ ਉਹ ਸਾਫਾ ਪਵਾਉਂਦੇ ਆ ਤੇ ਉੱਥੋਂ ਆ ਜਾਂਦੇ ਆ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ, ਕਿਉਂਕਿ ਲੋਕੀ ਅੱਜ ਪੰਜਾਬ ਦੇ ਬਹੁਤ ਸਿਆਣੇ ਹੋ ਚੁੱਕੇ। ਇਹ ਬਦਲਾਅ ਦਾ ਦੌਰ ਹੈਗਾ, ਬਦਲਾਅ ਦੇ ਦੌਰ ਦੇ ਵਿੱਚ ਬਹੁਤ ਕੁਝ ਹੋਣਾ, ਬਹੁਤ ਲੀਡਰਾਂ ਨੇ ਖਤਮ ਹੋਣਾ, ਬੜੀ ਪੋਲਿਟਿਕਸ ਖਤਮ ਹੋਣੀ ਹੈਗੀ ਆ। ਸੋ ਮੈਨੂੰ ਲੱਗਦਾ ਇਸ ਐਂਗਲ ਨਾਲ ਜਿਹੜਾ ਆ ਉਹ ਕਾਂਗਰਸ ਦੇ ਵਿੱਚ ਵੀ ਮੈਂ ਤਾਂ ਕਹਿੰਦਾ ਵੀ ਇਹ ਚੰਗੀ ਗੱਲ ਹੈਗੀ ਆ।
ਪਰ ਕਾਂਗਰਸ ਦਾ ਘਾਣ ਵੀ ਤਾਂ ਹੁੰਦਾ ਨਜ਼ਰ ਆਉਂਦਾ ਹੈ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਤੁਸੀਂ ਰਿਜ਼ਲਟ ਜਿਹੜਾ ਪੰਜਾਬ ਦਾ ਰਿਜ਼ਲਟ 4 ਤਰੀਕ ਨੂੰ, ਦਿਨ ਤਾਂ ਥੋੜ੍ਹੇ ਰਹਿ ਗਏ, ਮਹੀਨਾ ਤਾਂ ਡੇਢ ਹੀ ਰਹਿ ਗਿਆ ਵਿੱਚ, you will see it.
6 ਟਿਕਟਾਂ ਹਜੇ ਤੱਕ ਅਨਾਉਂਸ ਕੀਤੀਆਂ ਕਾਂਗਰਸ ਪਾਰਟੀ ਨੇ ਪੰਜਾਬ ਦੀਆਂ, 7 ਟਿਕਟਾਂ ਹੋਰ ਨੇ, ਉਹ ਕਦੋਂ ਤੱਕ ਅਨਾਉਂਸ ਹੋਣਗੀਆਂ?
ਮੇਰੇ ਖਿਆਲ 1-2 ਦਿਨਾਂ ਦੇ ਵਿੱਚ ਵਿੱਚ ਹੋ ਜਾਣਗੀਆਂ, ਮੈਨੂੰ ਲੱਗਦਾ ਕਿ 2 ਕੁ ਦਿਨਾਂ ਦੇ ਵਿੱਚ ਵਿੱਚ ਹੋ ਜਾਣਗੀਆਂ।
ਸਾਨੂੰ ਜਾਣਕਾਰੀਆਂ ਵੀ ਮਿਲ ਰਹੀਆਂ ਕਿ ਕਿਤੇ ਤੁਹਾਡਾ ਨਾਮ ਵੀ ਜਿਹੜਾ ਕਾਂਗਰਸ ਪਾਰਟੀ ਕਿਸੇ ਨਾ ਕਿਸੇ ਸੀਟ ਤੋਂ ਲਿਆ ਸਕਦੀ ਹੈ, ਤੁਹਾਨੂੰ ਕਿਤੇ ਚੋਣ ਲੜਵਾ ਸਕਦੀ ਹੈ।
ਦੇਖੋ, ਮੈਂ ਤਾਂ ਓਪਨਲੀ ਕਿਹਾ ਸੀਗਾ ਕਿ ਇਸ ਦੇਸ਼ ਦੀ ਰਾਜਨੀਤੀ ਦੇ ਵਿੱਚ ਜਿੱਧਰ ਨੂੰ ਇਹ ਬੀਜੇਪੀ ਲੈ ਕੇ ਜਾ ਰਹੀ ਆ, ਮੈਂ ਉਹਦੇ ਵਿੱਚ ਐਜ਼ ਏ ਕੈਂਡੀਡੇਟ ਵੀ ਯੋਗਦਾਨ ਪਾਉਣ ਨੂੰ ਤਿਆਰ ਹੈਗਾ। ਜੇ ਪਾਰਟੀ ਕਿਤੇ ਵੀ ਮੈਨੂੰ ਡਿਸਾਈਡ ਕਰਦੀ ਆ, ਮੈਂ ਭੱਜਣ ਵਾਲਿਆਂ ਚੋਂ ਨਹੀਂ ਹੈਗਾ। ਲੇਕਿਨ ਮੈਂ ਇਹ ਵੀ ਨਹੀਂ ਹੈ ਕਿ ਹਾਂ ਵੀ ਜੇ ਉੱਥੇ ਸਾਡੇ ਕੋਲ ਕੋਈ ਸੂਟੇਬਲ ਜਿੱਤਣ ਵਾਲਾ ਕੈਂਡੀਡੇਟ ਹੈਗਾ ਤਾਂ ਉਹ welcome ਆ, ਮੈਨੂੰ ਕੋਈ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ।
ਪਰ ਲੱਗਦਾ ਕੀ ਹੈਗਾ ਆ ਕਿ ਇੱਕ ਪਾਸੇ ਚਰਨਜੀਤ ਸਿੰਘ ਚੰਨੀ, ਉਹ ਤੋਂ akali dal ਛੱਡ ਕੇ ਆਮ ਆਦਮੀ ਪਾਰਟੀ 'ਚ ਗਏ ਪਵਨ ਕੁਮਾਰ ਟੀਨੂ, ਤੇ ਦੂਸਰੇ ਪਾਸੇ ਸੁਸ਼ੀਲ ਰਿੰਕੂ। ਅਜੇ ਕਿ Akali dal ਵੱਲੋਂ ਕੋਈ ਚਿਹਰਾ ਅਨਾਉਂਸ ਨਹੀਂ ਕੀਤਾ ਗਿਆ ਹੈਗਾ, ਔਰ ਕਿਵੇਂ ਦੀ ਫਾਈਟ ਦੇਖ ਰਹੇ ਹੋ?
ਕੁਛ ਨਹੀਂ, ਇਹ ਫਾਈਟ ਨਹੀਂ ਹੈ ਕੁਛ ਵੀ, ਬਿਲਕੁਲ ਜਿੱਤਾਂਗੇ ਔਰ ਤੁਹਾਡੇ ਸਾਹਮਣੇ ਹੀ ਜਿੱਤਾਂਗੇ।
ਮਤਲਬ ਆਮ ਆਦਮੀ ਪਾਰਟੀ ਤੇ ਬੀਜੇਪੀ ਵੱਲੋਂ ਤੁਹਾਨੂੰ ਕੋਈ ਚਿਹਰਾ ਨਹੀਂ ਨਜ਼ਰ ਆ ਰਿਹਾ?
ਨਹੀਂ ਕੋਈ, ਦੇਖੋ ਇਹ ਇੰਨੇ ਬਦਲਾਅ ਵਾਲੇ, ਇਹ ਇੰਨੇ ਬੇਸਿਕਲੀ ਅੱਜ ਕਿਤੇ, ਕੱਲ੍ਹ ਨੂੰ ਕਿਤੇ, ਪਰਸੋਂ ਨੂੰ ਕਿਤੇ, ਲੋਕੀ ਇਹ ਸਾਰਾ ਕੁਝ ਜੱਜ ਕਰਦੇ ਆ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਕਹਿੰਦੇ, ਦੇਖੋ ਉਹ ਜੋ ਪੁਰਾਣੀ ਗੱਲ ਕੀਤੀ ਹੁੰਦੀ ਹੈ ਨਾ, ਉਹ ਨਾਲ ਨਾਲ ਨਵੀਂ ਉਹ ਰੀਲ ਜੀ ਲਾ ਕੇ, ਨਾਲ ਪੁਰਾਣੇ ਵਾਲੀ ਲਾ ਕੇ, ਤੇ ਕਿੰਨੀਆਂ ਕੁ ਚੱਲ ਰਹੀਆਂ ਅੱਜ ਕੱਲ੍ਹ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਲੋਕਾਂ ਨੂੰ, ਇਹਨਾਂ ਲੀਡਰਾਂ ਨੂੰ ਗਲਤਫਹਿਮੀ ਹੈ ਵੀ ਸ਼ਾਇਦ ਅਸੀਂ ਪਤਾ ਨਹੀਂ, ਅਸੀਂ ਲੋਕਾਂ ਨੂੰ ਬੇਸਮਝ ਸਮਝਦੇ ਹਾਂ, ਲੋਕੀ ਸਮਝਦਾਰ ਹੈਗੇ ਆ। ਸੋ ਇਸ ਕਰਕੇ ਇਹ ਸਿਰਫ ਤੇ ਸਿਰਫ ਇੱਕ ਮੀਡੀਆ ਦੀ ਜਿਹੜੀ ਗੱਲਾਂ ਕਰਨ ਵਾਲੀ ਗੱਲ ਹੈਗੀ, ਅਦਰਵਾਈਜ਼ ਇਹ ਲੋਕਾਂ ਦੇ ਮਨਾਂ ਚੋਂ ਉਤਰ ਚੁੱਕੇ ਆ।
ਪਵਨ ਟੀਨੂ ਦਾ ਕਹਿਣਾ ਹੈ ਕਿ ਦਰਿਆ ਪਾਰ ਤੋਂ ਲਿਆ ਕੇ ਕੈਂਡੀਡੇਟ ਕਾਂਗਰਸ ਇੱਥੇ ਚੋਣਾਂ ਲੜਵਾ ਰਹੀ ਹੈ, ਕਿ ਲੋਕ ਉਹਨਾਂ ਕੋਲ ਕੰਮ ਕਰਨ ਖਰੜ ਥੋੜ੍ਹੀ ਜਾਣਗੇ। ਕਹਿੰਦੇ ਲੋਕਲ ਕੈਂਡੀਡੇਟ ਚਾਹੀਦਾ ਸੀਗਾ, ਔਰ ਉਹ ਕਹਿ ਰਹੇ ਨੇ ਕਿ ਹੁਣ ਅਸੀਂ ਇੱਥੇ ਰਹਿੰਦੇ ਹਾਂ ਤੇ ਲੋਕ ਸਾਡੇ ਕੋਲ ਇੱਥੇ ਆਣਗੇ। ਅਗਰ ਕੱਲ੍ਹ ਐਮਪੀ ਬਣ ਕੇ ਚੰਨੀ ਸਾਹਿਬ, ਕਹਿੰਦੇ ਉਹ ਤਾਂ ਖਰੜ ਮਿਲਣਗੇ।
ਕੋਈ ਇਹੋ ਜਿਹੀ ਗੱਲ ਨਹੀਂ ਹੈ, ਗੱਲ ਇਸ਼ੂਜ਼ ਦੀ ਹੈਗੀ ਆ। ਜਦੋਂ ਤੁਸੀਂ ਖੜਨਾ ਹੀ ਨਹੀਂ ਹੈ, ਭਾਵੇਂ ਤੁਸੀਂ ਲੋਕਲ ਹੋਵੋ ਚਾਹੇ ਕਿਤੇ ਉਹ ਬਾਹਰੋਂ ਹੋਵੋ। ਅੱਛਾ, ਬਾਹਰ ਤੇ ਲੋਕਲ ਕੀ ਆ, ਇੱਥੇ ਕੋਠੀ ਲੈ ਲਓ ਤੁਸੀਂ, ਇੱਥੇ ਦੇ ਰੈਜ਼ੀਡੈਂਟ ਬਣ ਜਾਣ। ਹੁਣ ਮੰਨ ਲਓ ਚੀਫ ਮਿਨਿਸਟਰ ਆ, ਜਦੋਂ ਚੀਫ ਮਿਨਿਸਟਰ ਬਣਦਾ, ਚੀਫ ਮਿਨਿਸਟਰ ਤਾਂ ਪੰਜਾਬ ਦਾ ਇੱਕੋ ਹੀ ਹੁੰਦਾ ਨਾ, ਤੇ ਫਿਰ ਉਹ ਕਿਤੇ ਉਹ ਵੀ ਹੋਵੇ, ਐਡੀ ਕੀ ਗੱਲ ਹੈਗੀ ਆ। ਇਹ ਤਾਂ ਮੈਨੂੰ ਲੱਗਦਾ, ਦੇਖੋ ਮੁੱਦਿਆਂ ਦੀ ਰਾਜਨੀਤੀ ਕਰਨੀ ਚਾਹੀਦੀ ਆ, ਇਹ ਛੋਟੀ ਛੋਟੀਆਂ ਚੀਜ਼ਾਂ ਨੂੰ ਮੈਨੂੰ ਨਹੀਂ ਲੱਗਦਾ ਇਹਦੀ ਕੋਈ ਜਗ੍ਹਾ ਹੈਗੀ ਆ।
ਕੋਠੀ ਦੀ ਤੁਸੀਂ ਹੁਣੇ ਗੱਲ ਕੀਤੀ ਹੈ, ਉਹਨਾਂ ਦਾ ਤਾਂ ਕਹਿਣਾ ਹੈ ਕਿ 2 ਮਹੀਨੇ ਲਈ ਰੈਂਟ ਤੇ ਕੋਠੀ ਲਈ ਹੈ ਚੰਨੀ ਜੀ ਨੇ।
ਦੇਖੋ ਇਹ ਤੁਹਾਡੇ ਕਹਿਣ ਦੇ ਮੁਤਾਬਕ ਹੀ ਹੈਗਾ।
ਸਰ, ਉਹਨਾਂ ਨੇ ਕਿਹਾ, ਪਵਨ ਟੀਨੂ ਨੇ ਕਿਹਾ।
ਯਾਰ ਪਵਨ ਟੀਨੂ ਜੋ ਮਰਜ਼ੀ ਕਹੀ ਜਾਵੇ, ਮੈਂ ਕਿਸੇ ਤੇ ਪਰਸਨਲ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਪਰ ਲੱਗਦਾ ਨਹੀਂ ਹੈਗਾ ਆ ਕਿ ਬਾਹਰੋਂ ਕੈਂਡੀਡੇਟ ਲਿਆ ਕੇ ਅਗਰ ਜਦੋਂ ਵੀ ਚੋਣਾਂ ਲੜਵਾਈਆਂ ਜਾਂਦੀਆਂ ਨੇ, ਪੈਰਾਸ਼ੂਟ ਰਾਹੀਂ ਜਿਹੜੇ ਕੈਂਡੀਡੇਟ ਆਉਂਦੇ ਨੇ, ਤੇ ਕਿਤੇ ਨਾ ਕਿਤੇ ਪਾਰਟੀ ਨੂੰ ਵੀ ਨੁਕਸਾਨ ਹੁੰਦਾ ਹੈ ਔਰ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਇਸ ਗੱਲ ਦੀ ਕਦੀ ਖੁਸ਼ੀ ਨਹੀਂ ਨਜ਼ਰ ਆਉਂਦੀ।
ਨਹੀਂ, ਪੈਰਾਸ਼ੂਟ ਕਿਹਨੂੰ ਕਹਿੰਦੇ ਆ? ਪੈਰਾਸ਼ੂਟ ਕਿਹਨੂੰ ਕਹਿੰਦੇ ਆ? ਵੀ ਜਿਹੜੇ ਦੂਸਰੀਆਂ ਪਾਰਟੀਆਂ ਚੋਂ ਆਏ ਆ, ਇਹ ਕਿਤੇ ਬੋਲਣ ਵਾਲੇ ਨਹੀਂ ਹੈਗੇ। ਆ ਰਿੰਕੂ ਨੂੰ ਤਾਂ ਤੀਜੀ ਪਾਰਟੀ ਆ, ਪਵਨ ਟੀਨੂ ਨੇ ਹੁਣ ਬਦਲੀ ਆ। ਤੋ ਪੈਰਾਸ਼ੂਟ ਇਹਨਾਂ ਲੋਕਾਂ ਨੂੰ ਕਿਹਾ ਜਾਂਦਾ ਜੇ ਪਾਰਟੀ ਦਾ ਕੋਈ ਇੱਥੋਂ ਲੜ ਲਵੇ ਚਾਹੇ ਉੱਥੋਂ ਲੜ ਲਵੇ, ਕੋਈ ਕੱਲ੍ਹ ਨੂੰ ਮੰਨ ਲਓ ਸਪੋਜ਼ ਮੈਨੂੰ ਕੋਈ ਕਵੇ ਵੀ ਤੂੰ ਫਲਾਨੀ ਜਗ੍ਹਾ ਤੋਂ ਜਾ ਕੇ ਲੜ ਲੈ, ਤਾਂ ਫਿਰ ਇਹ ਕੀ ਪੈਰਾਸ਼ੂਟ ਹੋ ਗਿਆ? ਇਹ ਇੱਦਾਂ ਦਾ ਕੁਛ ਨਹੀਂ ਹੈਗਾ। ਇਹ ਬੇਸਿਕਲੀ ਇਹ ਕਹਿਣ ਦੀਆਂ ਗੱਲਾਂ ਹੈਗੀਆਂ, ਕਿਉਂਕਿ ਮਤਲਬ 6-8 ਮਹੀਨਿਆਂ 'ਚ 3 ਪਾਰਟੀਆਂ ਬਦਲ ਲਈਆਂ, ਤੇ ਇਹਨਾਂ ਨੂੰ ਕੀ ਕਹੋਗੇ ਤੁਸੀਂ?
ਪਰ ਰਿੰਕੂ ਨੇ ਤਾਂ ਕਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਆਪਣਾ ਇਮਾਨਦਾਰੀ ਵਾਲਾ ਸਟੈਂਡ ਦਿਖਾਣ। ਕਹਿੰਦੇ ਉਹਨਾਂ ਦੇ ਤਾਂ ਪਰਿਵਾਰ ਦੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਤਾਂ ਈਡੀ ਨੇ ਜਿਹੜਾ ਨੋਮੀਨੇਟ ਕੀਤਾ ਹੋਇਆ ਆ, ਉਹਨਾਂ ਤੇ ਤਾਂ ਕੇਸ ਵੀ ਨੇ, ਉਹ ਜੇਲ੍ਹ ਕੱਟ ਕੇ ਵੀ ਆਏ ਨੇ। ਚਰਨਜੀਤ ਸਿੰਘ ਚੰਨੀ ਦੇ ਵੀ ਸ਼ਿਕੰਜਾ ਕੱਸਦੀ ਹੈ ਈਡੀ।
ਨਹੀਂ, ਫਿਰ ਕਰੀ ਕੱਸੀ ਜਾਵੇ, ਫਿਰ ਉਹਦੇ 'ਚ ਗਟਸ ਤਾਂ ਸੀਗੇ, ਉਹਦੇ ਫੇਸ ਤਾਂ ਕੀਤਾ, ਤੁਸੀਂ ਤਾਂ ਫੇਸ ਵੀ ਨਹੀਂ ਕਰ ਸਕੇ, ਤੁਸੀਂ ਤਾਂ 6 ਮਹੀਨੇ ਨਹੀਂ ਕੱਢ ਸਕੇ।
ਕਿੰਨੇ 8-9 ਮਹੀਨੇ ਨਿਕਲੇ ਨਾ, 8-9 ਮਹੀਨਿਆਂ ਦੇ ਵਿੱਚ ਫਿਰ ਸਾਰਾ ਕੁਝ ਬਦਲ ਗਿਆ। ਕਿਉਂਕਿ ਇਹ ਲੋਕੀ ਪਹਿਲਾਂ ਇਹ ਲੋਕੀ ਕਹਿੰਦੇ ਸੀ ਨਾ ਵੀ ਜੇ ਪਾਰਟੀ ਛੱਡ ਕੇ ਜਾਵੇ ਤਾਂ ਫਿਰ ਤੁਸੀਂ ਇੱਕ ਫੋਟੋ ਲਾ ਦਿਓ ਤੇ ਉੱਥੇ ਲਿਖ ਦਿਓ। ਅੱਛਾ, ਹੁਣ ਇਹਨਾਂ ਦੇ ਤਾਂ ਪੋਸਟਰ ਵੀ ਲੱਗ ਗਏ ਆਮ ਆਦਮੀ ਪਾਰਟੀ। ਅੱਛਾ, ਆਮ ਆਦਮੀ ਪਾਰਟੀ ਦੀ ਨਹੀਂ ਮੈਨੂੰ ਸਮਝ ਆਉਂਦੀ, ਉਹਨਾਂ ਕੋਲ ਵਲੰਟੀਅਰ ਚੋਂ ਕੋਈ ਹੈਗਾ ਜਿਹਨੂੰ ਕਿਸੇ ਨੂੰ ਟਿਕਟ ਦਿੱਤੀ ਹੋਵੇ? ਮੈਨੂੰ ਲੱਗਦਾ ਸਾਰੇ ਹੀ ਮੰਗਵੇਂ ਆ। ਸੋ ਇਹ ਤਾਂ ਬਦਲਾਅ ਲਈ ਆਈ ਸੀ ਪਾਰਟੀ ਤੇ ਬਦਲਾਅ ਦੇ ਵਿੱਚੋਂ ਆਹ ਨਿਕਲਿਆ।
ਪੋਸਟਰ ਤੋਂ ਗੱਲ, ਕਿਉਂਕਿ ਪਿਛਲੀ ਵਾਰ ਜਿਹੜੀ ਜਿਮਨੀ ਚੋਣਾਂ 'ਚ ਕਹੀਆਂ ਗਈਆਂ ਸੀਗੀਆਂ, ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀਗਾ, ਫਿਰ ਵਿਕਰਮ ਚੌਧਰੀ ਨੇ ਵੀ ਕਿਹਾ ਸੀ ਕਿ ਜਿਹੜਾ ਕਾਂਗਰਸ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ ਜਾਂਦਾ, ਉਹਦੇ ਜਿਹੜੇ ਪੋਸਟਰ ਕਾਂਗਰਸ ਭਵਨ ਗੱਦਾਰ ਦੇ ਲਗਾ ਦਿੱਤੇ ਜਾਣ। ਕੋਈ ਪੋਸਟਰ ਲੱਗੂਗੇ?
ਇਹ ਤਾਂ ਪ੍ਰਧਾਨ ਸਾਹਿਬ ਨੂੰ ਪੁੱਛੋ ਨਾ, ਪ੍ਰਧਾਨ ਸਾਹਿਬ ਨੂੰ ਪੁੱਛ ਸਕਦੇ ਤੁਸੀਂ।
ਤੁਸੀਂ ਵੀ ਦੱਸ ਸਕਦੇ ਹੋ।
ਨਹੀਂ, ਮੈਂ ਤਾਂ ਯਾਰ ਦੇਖੋ ਸਮਝ ਨਹੀਂ, ਦੇਖੋ ਵੈਸੇ ਤਾਂ ਕਾਇਦੇ ਦੇ ਮੁਤਾਬਕ ਤਾਂ ਜਿਹੜੇ ਕਹਿੰਦੇ ਸੀ ਉਹ ਲਾਉਣੇ ਚਾਹੀਦੇ ਆ।
ਪਰ ਰਿੰਕੂ ਜਦੋਂ ਗਏ ਸੀ ਉਦੋਂ ਤਾਂ ਇਹ ਮੁੱਦਾ ਬੜਾ ਉੱਠਿਆ ਸੀ।
ਨਹੀਂ ਉੱਠਿਆ ਸੀਗਾ ਸਮੇਂ-ਸਮੇਂ ਤੇ। ਦੇਖੋ ਅਲਟੀਮੇਟਲੀ ਕੀ ਹੁੰਦਾ ਕਿ ਸਮੇਂ-ਸਮੇਂ ਤੇ ਜਿਹੜੇ ਅਲੱਗ-ਅਲੱਗ ਇਸ਼ੂਜ਼ ਖੜੇ ਹੁੰਦੇ ਆ, ਪਰ ਇਹ ਦੇਖੋ ਇਹ ਪੰਜਾਬ ਦਾ ਮੁੱਦਾ ਨਹੀਂ ਹੈਗਾ। ਪੰਜਾਬ ਦੇ ਇਸ਼ੂਜ਼ ਦੀ ਗੱਲ ਕਰਨੀ ਚਾਹੀਦੀ ਆ। ਇਹ ਤਾਂ ਰੋਜ਼ ਬਦਲਦੇ ਹੈਗੇ ਨਾ, ਇਹ ਤਾਂ ਆਪਣੇ ਆਪ ਜੋਗੇ ਨਹੀਂ, ਇਹ ਪੰਜਾਬ ਲਈ ਜਾਂ ਦੇਸ਼ ਲਈ ਕੀ ਕਰਨਗੇ?
ਲੱਗਦਾ ਨਹੀਂ ਹੈ ਕਿ ਜਦੋਂ ਕੋਈ ਵੀ ਲੀਡਰ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ ਜਾਂਦਾ, ਕਿਉਂਕਿ ਉਹਨਾਂ ਦੇ ਸਮਰਥਕ ਵੀ ਹੁੰਦੇ ਨੇ, ਵੋਟਾਂ ਵੀ ਆ ਉਹਨਾਂ ਦੇ ਮਗਰ, ਤੇ ਜਦੋਂ ਉਹ ਕਿਸੇ ਪਾਰਟੀ ਜਾਂਦੇ ਤੇ ਉਹ ਵੋਟਾਂ ਕਨਵਰਟ ਹੋ ਜਾਂਦੀਆਂ ਨੇ।
ਕੁਛ ਨਹੀਂ ਹੁੰਦਾ ਯਾਰ। ਦੇਖੋ ਮੈਨੂੰ ਐ ਲੱਗਦਾ ਸਾਨੂੰ ਇਸ਼ੂਜ਼ ਤੇ ਖੜੇ ਹੋਣ ਦੀ ਜ਼ਰੂਰਤ ਹੈਗੀ ਆ, ਕਿਉਂਕਿ ਇਸ਼ੂਜ਼ ਤੇ ਅਸੀਂ ਜਦੋਂ ਡਿਸਕਸ ਹੀ ਨਹੀਂ ਕਰਦੇ, ਅਸੀਂ ਸਿਰਫ ਤੇ ਸਿਰਫ ਕੀ ਆ ਕਿ ਦੇਖੋ ਮੀਡੀਆ ਦਾ ਵੀ ਬਹੁਤ ਨਿਗਾਰ ਆ ਗਿਆ, ਮੀਡੀਆ ਵੀ ਬਹੁਤ ਬਹੁਤ ਥੋੜ੍ਹੇ ਬੰਦੇ ਰਹਿ ਗਏ ਆ ਗੌਰਵ ਜੀ, ਸੱਚੀ ਗੱਲ ਆ। ਕੁਛ ਤੁਹਾਡੇ ਵਰਗੇ, ਮੈਂ ਜਿਹੜੇ ਪੱਤਰਕਾਰ ਆ ਉਹਨਾਂ ਦੀ ਨਹੀਂ ਗੱਲ ਕਰਦਾ, ਜਿਹੜੇ ਹਾਊਸਸ ਆ। ਬੇਸਿਕਲੀ ਮੋਦੀ ਵੀ ਔਰ ਕੇਜਰੀਵਾਲ ਵੀ ਇਹ ਸੇਮ ਥਿਊਰੀ ਦੇ ਮਾਲਕ ਹੈਗੇ ਆ ਕਿ ਮੀਡੀਆ ਦਾ ਚੌਥੇ ਥੰਮ ਦਾ ਗਲਾ ਘੁੱਟ ਕੇ ਹੀ ਅੱਗੇ ਵਧਣਾ ਚਾਹੁੰਦੇ।
ਪਰ ਕੇਜਰੀਵਾਲ ਨੂੰ ਤਾਂ ਈਡੀ ਵੱਲੋਂ ਜਿਹੜਾ ਜੇਲ੍ਹ ਭਿਜਵਾ ਦਿੱਤਾ ਗਿਆ, ਕੋਰਟ ਨੇ ਤਾਂ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ।
ਕੁਛ ਨਹੀਂ ਹੈ, ਉਹ ਕਾਹਲੀ ਬਹੁਤ ਸੀਗੀ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਬਣਨ ਦੀ, ਹੋਰ ਕੁਛ ਨਹੀਂ ਹੈ। ਮੋਦੀ ਐਕਚੁਅਲੀ ਅਦਰਵਾਈਜ਼ ਇਹਨਾਂ ਦੀ ਸੋਚ ਤੇ ਬੀਜੇਪੀ ਦੀ ਔਰ ਆਮ ਆਦਮੀ ਪਾਰਟੀ ਦੀ ਸੋਚ ਇੱਕੋ ਹੈ।
ਤੇ ਕਾਂਗਰਸ ਹਾਈਕਮਾਨ ਦੀ ਵੀ ਕਾਹਲੀ ਬਹੁਤ ਸੀਗੀ ਉਹਨਾਂ ਦੇ ਨਾਲ ਗਠਬੰਧਨ ਕਰਨ ਦੀ, ਇੰਡੀਆ ਅਲਾਈਅੰਸ ਕਰਨ ਦੀ। ਉਹ ਇੱਕ ਪਾਸੇ ਤੁਸੀਂ ਦੇਸ਼ ਦੀ ਰਾਜਨੀਤੀ ਦੀ ਗੱਲ ਕਰਦੇ ਹੋ, ਬਚਾਉਣ ਦੀ, ਸੰਵਿਧਾਨ ਦੀ ਗੱਲ ਕਰਦੇ ਹੋ, ਫਿਰ ਇੰਡੀਆ ਅਲਾਈਅੰਸ ਕਿਉਂ ਕੀਤਾ?
ਨਹੀਂ ਕਰਨਾ ਨਹੀਂ ਚਾਹੀਦਾ ਸੀ, ਪਰ ਸਾਡੀ ਹਾਈ ਕਮਾਂਡ ਨੇ ਕੀਤਾ ਹੈਗਾ, ਪਰ ਅਸੀਂ ਪੰਜਾਬ 'ਚ ਨਹੀਂ ਕੀਤਾ, ਪੰਜਾਬ 'ਚ ਨਹੀਂ ਹੋਣ ਦਿੱਤਾ।
ਸਰ, ਪੰਜਾਬ 'ਚ ਨਹੀਂ ਹੋਇਆ, ਲੇਕਿਨ ਇੱਥੋਂ ਅਗਰ ਕੋਈ ਵੀ ਕੈਂਡੀਡੇਟ ਜਿੱਤ ਕੇ ਜਾਂਦਾ ਹੈ ਸੰਸਦ ਦੇ ਵਿੱਚ ਤਾਂ ਉਹ ਤਾਂ ਇੰਡੀਆ ਕੈਂਡੀਡੇਟ ਹੀ ਹੋ ਗਿਆ ਨਾ, ਇੰਡੀਆ ਗਠਬੰਧਨ ਦਾ ਕੈਂਡੀਡੇਟ ਹੈ।
ਪਰ ਇੱਕ ਮੈਂ ਤੁਹਾਨੂੰ ਦੱਸ ਦਵਾਂ, ਜੇ ਕਿਤੇ ਇਹਨਾਂ ਦਾ ਕੋਈ ਜਿੱਤ ਕੇ ਜਾਊਗਾ ਨਾ, ਤੇ ਜੇ ਬੀਜੇਪੀ ਕੋਲ ਉਨੇ ਕੁ ਘਟਦੇ ਹੋਣਗੇ ਤੇ ਬੀਜੇਪੀ ਵੱਲ ਭੁਗਤਣਗੇ ਇਹ।
ਉਹ ਕਿਵੇਂ?
ਮੈਨੂੰ ਪਤਾ ਇਸ ਗੱਲ ਦਾ, ਮੈਂ ਇਸ ਗੱਲ ਨੂੰ ਸਮਝਦਾ ਹੈਗਾ, ਮੈਂ ਵੀ ਪੋਲਿਟਿਕਸ ਨੂੰ ਸਮਝਦਾ।
ਵਿਕਰਮ ਚੌਧਰੀ ਨੂੰ ਲੈ ਕੇ ਤੁਸੀਂ ਹੁਣ ਖੁੱਲ੍ਹ ਕੇ ਇੱਕ ਸਟੇਟਮੈਂਟ ਜਿਹੜੀ ਦਿੱਤੀ ਹੈ ਕਿ ਉਹ ਆਪਣਾ ਅਸਤੀਫਾ ਦੇਣ ਤੇ ਖੁੱਲ੍ਹ ਕੇ ਚੋਣ ਲੜਨ, ਕੀ ਲੱਗਦਾ ਹੈ ਕਿ ਤੁਹਾਡੀ ਇਹ ਸਟੇਟਮੈਂਟ ਤੇ ਉਹ ਅਸਤੀਫਾ ਦੇਣਗੇ?
ਉਹ ਤਾਂ ਉਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਪੁੱਛ ਲਓ।
ਮੈਂ ਤਾਂ ਦੇਖੋ, ਅਲਟੀਮੇਟਲੀ ਜੇ ਕੋਈ ਗੱਟਸ ਹੋਣ ਨਾ, ਫਿਰ ਤਾਂ ਉਹ ਜੁਆਇਨ ਕਰਨ ਜਾ ਕੇ, ਇਸ ਪਾਰਟੀ ਤੋਂ ਅਸਤੀਫਾ ਦੇਣ। ਜਦੋਂ ਸਾਰਾ ਪਰਿਵਾਰ ਹੀ ਭੇਜ ਲਿਆ ਤੇ ਫਿਰ ਆਪ ਇੱਥੇ ਕੀ ਰਹਿ ਕੇ ਕਰਨਾ ਹੈ?
2 ਮਹੀਨੇ ਪਹਿਲਾਂ ਜਿਹੜਾ ਕਾਂਗਰਸ ਪਾਰਟੀ ਛੱਡਤੀ ਸੀ ਪਰਨੀਤ ਕੌਰ ਨੇ, ਲੇਕਿਨ ਉਹਦਾ ਅਸਤੀਫਾ ਹੁਣ ਜਾ ਕੇ ਮਨਜ਼ੂਰ ਹੋਇਆ ਸੀਗਾ, ਤੇ ਉਹਨਾਂ ਤੇ ਕਿਉਂ ਨਹੀਂ ਇਸ ਤਰ੍ਹਾਂ ਦਾ ਕੋਈ ਐਕਸ਼ਨ ਲਿੱਤਾ ਗਿਆ ਜਾਂ ਉਸ
ਨਹੀਂ, ਉਹ ਵੀ ਸੇਮ ਹੀ। ਦੇਖੋ, ਇਹਦੇ ਵਿੱਚ ਲਾਅ ਇਹ ਆ ਕਿ ਜੇ ਤਾਂ ਜਿਹੜਾ ਕੰਸਰਨਡ ਮੈਂਬਰ ਹੈਗਾ, ਜੇ ਉਹ ਰਿਜ਼ਾਈਨ ਕਰਦਾ ਤਾਂ ਫਿਰ ਉਹਨੂੰ ਅਲਟੀਮੇਟਲੀ ਜਿਹੜਾ ਆ ਆਪਣੀ ਮੈਂਬਰਸ਼ਿਪ ਛੱਡਣੀ ਪੈਂਦੀ ਆ। ਇਹ ਮੈਂਬਰਸ਼ਿਪ ਇਹ ਲੋਕ ਛੱਡਦੇ ਨਹੀਂ ਹੈ। ਪਾਰਟੀ ਜੇ ਕੱਢੂਗੀ ਤਾਂ ਇਹ ਇੰਡੀਪੈਂਡੈਂਟ ਹੋ ਜਾਣਗੇ। ਐਕਚੁਅਲੀ ਇਹ ਲਾਅ ਆ, ਸੋ ਉਸ ਲਾਅ ਦਾ ਸਹਾਰਾ ਲੈ ਕੇ, ਲੇਕਿਨ ਫੇਸ ਵੈਲਿਊ ਕੋਈ ਨਹੀਂ ਹੁੰਦੀ ਇਹਨਾਂ ਲੋਕਾਂ ਦੀ। ਹੁਣ ਪਰਨੀਤ ਕੌਰ ਦੀ ਕੀ ਫੇਸ ਵੈਲਿਊ ਰਹੀ? ਪਰਨੀਤ ਕੌਰ ਦੀ ਫੇਸ ਵੈਲਿਊ ਕੀ ਰਹੀ? ਇਹਨਾਂ ਲੋਕਾਂ ਦੀ ਫੇਸ ਵੈਲਿਊ ਨਹੀਂ ਹੈ। ਚਾਹੀਦਾ ਤੇ ਇਹ ਆ ਵੀ ਨਾਲ ਦੀ ਨਾਲ ਕਹਿਣ ਵੀ ਆਹ ਚੱਕੋ, ਮੈਂ ਤੁਹਾਡੀ ਹਰ ਚੀਜ਼ ਤੋਂ ਇਸਤੀਫਾ ਦਿੱਤਾ। ਐਕਚੁਅਲੀ ਜਿਹੜੀ ਪੰਜਾਬੀ ਵਾਲੀ ਗੱਲ ਆ, ਉਹ ਤਾਂ ਇਹ ਹੈਗੀ ਆ। ਅਦਰਵਾਈਜ਼ ਤਾਂ ਇਹ ਵੀ ਤਾਂ ਲੀਗਲ ਐਂਗਲ ਤੇ, ਕਿਉਂਕਿ ਠੀਕ ਆ ਵੀ ਲਾਅ ਸੈਟਲਡ ਲਾਅ ਹੈਗਾ, ਤੇ ਉਹਦਾ ਸਹਾਰਾ ਲੈ ਕੇ ਫਿਰ ਇਹ ਕਹਿੰਦੇ ਜਿਹੜਾ ਬਾਕੀ ਦਾ ਸਮਾਂ ਹੈ ਉਹ ਕਮ ਸੇ ਕਮ ਅਸੀਂ ਉਹ ਤਾਂ ਰਹਿ ਲਈਏ।
ਆਖਰੀ ਸਵਾਲ ਹੈ ਮੇਰਾ, ਕਰਮਜੀਤ ਕੌਰ ਚੌਧਰੀ ਬੀਜੇਪੀ ਜੁਆਇਨ ਕਰ ਗਏ ਨੇ, ਵਿਕਰਮ ਚੌਧਰੀ ਕਾਂਗਰਸ ਵਿੱਚ ਨੇ, ਚਰਨਜੀਤ ਸਿੰਘ ਚੰਨੀ ਇੱਥੇ ਚੋਣਾਂ ਲੜ ਰਹੇ ਨੇ, ਕਿਵੇਂ ਦੇਖ ਰਹੇ ਹੋ? ਕਿਤੇ ਨਾ ਕਿਤੇ ਉਹਨਾਂ ਵੱਲੋਂ ਨੁਕਸਾਨ ਜਿਹੜਾ ਹੋ ਸਕਦਾ ਹੈ ਉਹਨਾਂ ਦਾ?
ਦੇਖੋ, ਉਹ ਤਾਂ ਅਸੀਂ ਬੇਸਿਕਲੀ ਬੈਠ ਕੇ ਡਿਸਾਈਡ ਕਰਾਂਗੇ ਐਂਡ ਉੱਥੇ ਡੈਫੀਨੇਟਲੀ ਅਸੀਂ ਆਪਣਾ ਬੰਦਾ, ਮੈਨੂੰ ਲੱਗਦਾ ਸਾਨੂੰ ਪਲੇਸ ਕਰਨਾ ਚਾਹੀਦਾ ਔਰ ਸਾਨੂੰ ਖੁੱਲ੍ਹ ਕੇ ਇਸ ਗੱਲ ਲਈ, ਦੇਖੋ, ਜਿਹੜੀ ਇਨਫੈਕਸ਼ਨ ਹੁੰਦੀ ਹੈ ਨਾ, ਉਹਨੂੰ ਕਦੀ ਨਾਲ ਨਹੀਂ ਰੱਖਣਾ ਚਾਹੀਦਾ। ਮੈਂ ਬੜਾ ਕਲੀਅਰ ਹੈ।
ਇਨਫੈਕਸ਼ਨ ਹੋਣ
ਇਨਫੈਕਸ਼ਨ ਹੀ ਹੁੰਦੀ ਹੈ ਨਾ ਜਿਹੜੀ ਪੋਲੀਟੀਕਲ ਇਨਫੈਕਸ਼ਨ ਹੀ ਹੁੰਦੀ ਹੈ ਨਾ।
ਨਾਮ ਤਾਂ ਦੱਸ ਦਿਓ।
ਸਮਝੇ ਨਹੀਂ ਯਾਰ, ਆਪ ਸਭ ਨੂੰ ਪਤਾ ਹੈਗਾ। ਇਹ ਜਿਹੜੀ ਇਨਫੈਕਸ਼ਨ ਹੁੰਦੀ ਹੈ ਨਾ, ਉਹਨੂੰ ਕਦੀ ਵੀ ਨਾਲ ਨਹੀਂ ਰੱਖਣਾ ਚਾਹੀਦਾ।
ਤੁਸੀਂ ਦੱਸ ਦਿਓ।
ਉਹਦਾ ਵਿੱਚ ਰਹਿੰਦਿਆਂ ਨੁਕਸਾਨ ਹੁੰਦਾ। ਉਹਦਾ ਆਪਰੇਸ਼ਨ ਕਰਕੇ ਉਹਨੂੰ ਸਾਈਡ ਤੇ ਕੱਢ ਦੇਣਾ।
ਤੇ ਇਨਫੈਕਸ਼ਨ ਦਾ ਨਾਮ ਵੀ ਦੱਸ ਦਿਓ।
ਮੈਂ ਇਹਦੇ ਤੇ ਕੁਝ ਨਹੀਂ ਕਹਿਣਾ ਚਾਹੁੰਦਾ।
ਫਿਲਹਾਲ ਇਹ ਸਨ Pargat Singh, ਜਿਨ੍ਹਾਂ ਨੇ ਕਿਹਾ ਹੈ ਕਿ ਵਿਕਰਮ ਚੌਧਰੀ ਜਿਹੜੇ ਨੇ ਉਹ ਅਸਤੀਫਾ ਦੇ ਕੇ ਦੁਬਾਰਾ ਚੁਣਾਵ ਲੜਨ ਤੇ ਫਿਰ ਉਹਨਾਂ ਨੂੰ ਸਮਾਂ ਦੱਸ ਦੇਗਾ ਕਿ ਕਿਹਦੀ ਜ਼ਮਾਨਤ ਜ਼ਬਤ ਹੁੰਦੀ ਹੈ। ਔਰ ਦੂਸਰੀ ਉਹਨਾਂ ਨੇ ਗੱਲ ਕਹੀ ਹੈ ਕਿ ਉਹਨਾਂ ਦੇ ਜਾਣ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜੇ ਵਰਕਰਸ ਨੇ ਉਹ ਨਹੀਂ ਜਾਂਦੇ ਨੇ ਪਾਰਟੀ ਛੱਡ ਕੇ, ਸਿਰਫ ਲੀਡਰ ਜਾਂਦੇ ਨੇ ਔਰ ਚੁੱਪਚਾਪ ਜਾ ਕੇ ਦੂਸਰੀ ਪਾਰਟੀ ਸ਼ਾਮਿਲ ਹੋ ਜਾਂਦੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।